ਹਾਂ, ਇੱਥੇ ਬੰਦ ਥੋੜਾ ਤਾਂ ਚੁੱਕੇ ਨਹੀਂ ਬੰਨੀ, ਠੀਕ ਹੈ। ਇਹ ਹਾਂ, ਬੜਾ ਨਹੀਂ ਨਾ। ਹਾਂ ਠੀਕ ਆ, ਹਾਂ ਬੜਾ ਚੈਨ ਆ ਗਿਆ ਈ, ਸਹੀ ਗੱਲ ਈ। ਹਾਂ ਸਹੀ, ਹਾਂ ਮੰਮੀ ਆਹ ਤੇ ਕੰਮ ਬੜਾ ਵਧੀਆ ਹੋ ਗਿਆ ਯਾਰ, ਚੈਨ ਹੀ ਆ ਗਿਆ ਈ।
ਆਹੋ, ਬਾਂਹ ਨੂੰ ਡੋਲ ਜਿਹਾ ਨੀ ਪੈਂਦਾ ਨਾ ਇਸ ਤਰ੍ਹਾਂ ਹੱਥ ਨੂੰ।
ਇਹ ਇੱਥੇ ਕਿਤੇ ਕਰ ਥੋੜਾ ਜਿਹਾ, ਹਾਂ ਬਸ ਆ ਵੇਖਿਆ ਹੁਣ ਕੰਮ ਸੂਤਰ ਆ ਗਿਆ ਈ।
ਜੇ ਬਾਹਰ ਜਾਣਾ ਫਿਰ ਹੋਰ ਲਈ ਜਿੱਦਾਂ ਜਾਣਾ ਹੋਵੇ।
ਆ ਗੰਢ ਮੇਰੀ ਧੌਣ ਨੂੰ ਚਾੜ, ਥੱਲੇ ਪੱਧਰੀ ਕਰ। ਆਹ ਗੰਢ ਮੇਰੀ ਧੌਣ ਨੂੰ ਚਾੜ ਦੇ ਨਾ ਤੇ ਕੱਪੜਾ ਥੱਲੇ ਧੋ ਕੇ, ਹਾਂ ਇੱਦਾਂ, ਹਾਂ ਬਸ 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 ਬਸ। ਕੱਪੜਾ ਖਿਲਾਰ ਦੇ ਥੋੜਾ ਜਿਹਾ, ਖੋਲ ਦੇ ਨਾ ਥੋੜਾ ਇਹ, ਹਾਂ ਬਸ ਠੀਕ ਹੈ। ਵੇਖਿਆ ਹੀ, ਬਸ ਠੀਕ ਹੈ ਹੁਣ, ਹੁਣ ਠੀਕ ਹੋ, ਬਸ ਠੀਕ ਹੈ। ਮੈਨੂੰ ਪਾਣੀ ਘੁੱਟ ਦੇ ਦਿਓ ਤੇ ਮੈਂ ਦਵਾਈ ਖਾ ਲਾਂ ਆਪਣੀ। ਦਵਾਈ ਕਿੱਥੇ ਭਲਾ ਮੇਰੀ?
ਉਧਰ ਹੀ ਆ।
ਦਵਾਈ ਦੇ ਦਿਓ ਮੈਨੂੰ ਤੇ ਮੈਂ ਸੌਵਾਂ ਫਿਰ ਆਪਣੀ ਦਵਾਈ ਖਾ ਕੇ ਯਾਰ ਰੈਸਟ ਕਰਾਂ। ਮੈਂ ਕਈਆਂ ਜਾਣਿਆਂ ਨੂੰ ਇਹ ਬੜਾ ਵਹਿਮ ਆ ਵੀ ਜਿੱਦਾਂ ਦੀਪ ਨੇ ਪਤਾ ਨਹੀਂ ਸਲੂਨ ਇਕੱਲੇ ਦਾ ਹੀ ਖਣੀ, ਮੇਰਾ ਇਕੱਲੇ ਦਾ ਸਲੂਨ ਨਹੀਂ ਹੈਗਾ। ਸਲੂਨ ਮੇਰਾ ਹੈਗਾ ਇਹ ਭਾਈ ਵਾਲੀ ਦੇ ਵਿੱਚ, ਉਹ ਜਿਹੜਾ ਦੂਜਾ ਵੀਰ ਨਹੀਂ ਸਾਡੇ ਮੇਰੇ ਮੁਹੱਲੇ ਦਾ ਜਿਹੜਾ ਵੀਰ ਆ ਵੀ, ਉਹਦਾ ਤੇ ਮੇਰਾ ਅੱਧੋ ਅੱਧੀ ਕੰਮ ਹੈ। ਜਿੱਦਾਂ ਮੰਮੀ ਡੇ ਗੱਲਾਂ ਬਾਤਾਂ ਦੱਸਣ ਡਿਆ, ਵੇਖਿਆ ਜੀ ਆਪਣੇ ਬਚਪਨ ਦੇ ਵਿੱਚ ਜਾਂ ਕਿੱਦਾਂ ਪਹਿਲੀਆਂ ਦੇ ਵਿੱਚ, ਪਤਾ ਨਹੀਂ ਸਲੇਡਾਂ ਜਾਂ ਕੀ ਸੀ, ਮਤਲਬ ਮੰਮੀ ਕਹਿੰਦੇ ਨੇ ਰੂਪ ਜਿਹਾ ਤਾਂ ਹੋਰ ਧਾਰ ਲਿਆ ਸੀ ਮੁੜ ਕੇ ਇੱਦਾਂ ਦਾ ਇੱਦਾਂ ਹੋਇਆ ਮੰਮੀ। ਮਤਲਬ ਕਾਫੀ ਬਚਪਨ ਦੀਆਂ ਗੱਲਾਂ, ਜਿੱਦਾਂ ਬਹੁਤ ਟਾਈਮ ਦੀਆਂ ਗੱਲਾਂ ਪੁਰਾਣੀਆਂ, ਉਹ ਦੱਸਣ ਡੇ ਮੰਮੀ ਸੰਦੀਪ ਨੂੰ। ਤੇ ਅੱਜ ਮੈਂ ਹੀਟਰ ਜਿਹਾ ਕਢਵਾਇਆ, ਮੈਂ ਕਿਹਾ ਮੇਰਾ ਰਾਤ ਹੱਥ ਆਕੜ ਜਾਂਦਾ ਤੇ ਮੈਂ ਕਿਹਾ ਇਹਨੂੰ ਇਹਦੇ ਨਾਲ ਹੱਥ ਸੇਕ ਲਿਆ ਕਰਾਂਗਾ ਮੈਂ, ਠੀਕ ਆ।
ਲਾਦਾ ਹੁਣ ਲੋੜ।
ਹੁਣ ਲਾ ਦੇ, ਲਾ ਕੇ ਦੇਣਾ ਤੇ ਮਾੜਾ ਜਿਹਾ ਹੱਥ ਸੇਕ ਲੈ, ਨਿੱਘਾ ਹੋ ਜਾਊਗਾ ਕਿ। ਹਾਥੀ ਫੇਰ ਮਾਰਦਾ ਨਾ ਫੂਕ। ਹਾਥੀ ਹਾਥੀ ਠੀਕ ਹੋ ਗਈ, ਕਹਿੰਦੀ ਆ ਵੀ ਕਹਿੰਦੀ ਆ ਵੀ ਪੀੜ ਹਟ ਗਈ। ਹਾਂ ਹਾਥੀ, ਹਾਂ ਹਾਂ ਹਾਥੀ ਹੋਏ। ਅੱਛਾ ਮੱਥੇ ਤੇ ਕਰਨੀ ਸੀ। ਹਾਂ ਪੀ ਹੋਈ ਸੀ।
ਚੁੰਨੀ।
ਆ ਚੁੰਨੀ ਆ।
ਮੰਮਾ।
ਤੇ ਤੂੰ ਉੱਠ ਕੇ ਖਲੋਤੀ ਹੁਣ, ਤੂੰ ਸੌਣਾ ਨਹੀਂ? ਬਾਰਾਂ ਵੱਜ ਗਏ ਰਾਤ ਦੇ ਹੋ ਗਏ। ਨੀਨੀ ਕਰ ਲਓ, ਜਾਓ ਮੰਮਾ ਕੋਲ, ਮੰਮਾ ਨੂੰ ਕਹੋ ਨੀਨੀ ਕਰਾ ਲਓ, ਜਾਓ।
ਹੱਥ ਨਾ ਦੁਖਾ ਦੇ ਤੁਹਾਡਾ।
ਨਹੀਂ ਨਹੀਂ ਲਗਾਉਂਦਾ ਹਾਥੀ।
ਚੱਲ ਆ ਜਾ ਹੁਣ ਬਸ ਕਰ ਦੇ।
ਚੱਲ ਜਾਓ ਹੁਣ ਮੰਮਾ ਮੰਮਾ ਕੋਲ ਜਾਓ। ਮੰਮੀ ਨੇ ਕੱਪੜੇ ਬਦਲ ਦਿੱਤੇ ਮੇਰੇ। ਮੰਮੀ ਨੇ ਕੱਪੜੇ ਤਾਂ ਬਦਲਤੇ ਨਾ ਕਿਉਂਕਿ ਮੇਰੇ ਸਹੁਰੇ ਆਉਂਦੇ। ਮੰਮੀ ਕਹਿੰਦੀ ਪੁੱਤ ਸੋਹਣਾ ਬਣ ਜੇ। ਹੈਂ।
ਮੈਂ ਕਿਹਾ ਚੱਲ ਬੋ ਆਉਂਦੀ ਆ।
ਹਾਂ ਇਹ ਤਾਂ ਗੱਲ ਹੈਗੀ ਆ। ਨਾਲੇ ਉਦਾਂ ਵੀ ਨਾ ਮੰਮੀ ਉਹ ਜੀਜਾ ਵਿਚਾਰਾ ਕਹਿੰਦਾ ਕਹਿੰਦਾ ਵੀ ਆ ਬਦਲ ਗਿਆ, ਮੈਂ ਕਲੈਣ ਪਾਉਣਾ ਜਿਹਾ ਵਾ, ਉਹ ਜਿਹੜੇ ਕੱਪੜੇ ਪਾਟੇ ਜਿਹੇ ਸੀ, ਨਹੀਂ ਚੰਗੇ ਲੱਗਦੇ ਕਿ ਨਹੀਂ।
ਹਾਂ ਹਾਂ। ਹਾਂ।
ਸਿਰ ਵੀ ਵਾਹੇ ਨੂੰ ਕਿੰਨੇ ਦਿਨ ਹੀ ਹੋ ਗਏ ਯਾਰ।
ਕੋਈ ਨੀ, ਪੁਰਾਣੀ ਕੋਈ ਜੈਕਟ ਜੂਕਟ ਹੈਗੀ ਜੀਜੇ ਤੇਰੇ ਦੇ ਤੇ ਲੈ ਲਾਂਗੇ, ਉਹਨੂੰ ਕਹਿਣਾ।
ਹਾਂ ਜੀਜੇ ਕੋਲ ਤੇ ਹੋਣੀ, ਉਹਨੂੰ ਕਹੋ ਵੀ ਇੱਕ ਖੁੱਲਿਆ ਜਿਹਾ ਜਿੱਦਾਂ ਬਾਂਹ ਵਾਲੀ ਨਾ ਦੇ ਦੇ ਇੱਕ, ਹਨਾ।
ਹਾਂ। ਹੂੰ।
ਮੰਮੀ ਨੇ ਲਾਇਆ ਸਿਰ ਨੂੰ ਤੇਲ ਤੇ ਸੰਦੀਪ ਕਹਿੰਦੀ ਵੀ ਆਹ ਰੂਲੇ ਜਿਹਦੇ ਨਾਲ ਅੜਕਾਂ ਜਲਦੀ ਨਿਕਲ ਜਾਂਦੀਆਂ। ਇਹਨੂੰ ਕੀ ਕਹਿੰਦੇ ਨੇ ਆ ਯਾਰ? ਮੈਂ ਮੈਨੂੰ ਤੇ ਪਤਾ ਬਸ ਰੂਲਾ ਜਿਹਾ ਕਹਿੰਦੇ ਇਹਨੂੰ, ਇਹਦੇ ਨਾਲ ਜਲਦੀ ਨਿਕਲ ਜਾਂਦੀਆਂ ਅੜਕਾਂ। ਤੇ ਸੰਦੀਪ ਕਹਿੰਦੀ ਵੀ
ਬਰੱਸ਼ ਹੀ ਕਹਿੰਦੇ ਆ, ਰਾਊਂਡ ਬਰੱਸ਼, ਹੇਅਰ ਬਰੱਸ਼।
ਹਾਂ ਹਾਂ ਬਸ, ਤੇ ਉਹਦੇ ਨਾਲ ਕੀ ਅੜਕਾਂ ਜਲਦੀ ਨਿਕਲ ਜਾਂਦੀਆਂ। ਸੰਦੀਪ ਕਹਿੰਦੀ ਚਲਾਉਣ ਦਾ ਮੈਨੂੰ ਵੱਤਰ ਆ, ਤੇ ਮੈਂ ਕਿਹਾ ਚੱਲ ਫਿਰ ਤੂੰ ਕੱਢ ਦੇ। ਚੀਸਾਂ ਪੈਂਦੀਆਂ ਹੱਥ ਦੇ ਵਿੱਚ ਬਹੁਤ,
ਦਰਦ ਨੀ ਨਾ ਹੁੰਦੀ ਵਾਲਾਂ 'ਚ?
ਵਾਲਾਂ ਨੂੰ ਤਾਂ ਨਹੀਂ ਦਰਦ ਹੁੰਦੀ ਪਰ ਅੰਗੂਠੇ 'ਚ ਚੀਸਾਂ ਪੈਂਦੀਆਂ ਪੂਰੀਆਂ।
ਉਹ ਤੇ ਟਾਂਕੇ ਲਾਏ ਆ ਤੇ
ਕੋਈ ਹੋਵੇ ਨਾ ਤੇ ਬਾਂਹ ਹੀ ਘੁੱਟਦਾ ਰਵੇ ਸਾਰੀ ਦਿਹਾੜੀ। ਹੈ ਮੈਂ
ਹੂੰ ਕੋਈ ਨੀ, ਘੁੱਟ ਦਿੰਨੇ ਆ।
ਉਹ ਵੀ ਬੰਨ ਵੀ ਲਿਆ ਕਰੋ ਨਾ ਫਿਰ ਤੇ ਆਰਾਮ ਜਿਹਾ ਮਿਲੇ ਬੰਨ ਕੇ।
ਹੈ ਆਹੋ ਗਲ ਗਲ ਚ ਪਾਉਣ ਵਾਲੇ ਜਿਹੜੇ ਉਹ ਕੀਤਾ ਸੀ, ਆਹੋ ਉਹ ਕਰੂੰਗਾ।
ਆਹੋ, ਕਿੱਥੇ ਰੱਖੀ ਸਵੇਰੇ ਉਧਰ ਹੀ ਛੱਡ ਆਈ।
ਉਹ ਉੱਧਰ ਆ ਵੀ, ਉੱਧਰ ਆ। ਹੂੰ ਇਹ ਕੀ ਆ?
ਸਾਨੂੰ ਤੇ ਪਤਾ ਨਹੀਂ ਹੁੰਦਾ, ਅਸੀਂ ਅਸੀਂ ਤੇ ਤੁਹਾਨੂੰ ਕਹਿ ਕੇ ਇਦਾਂ ਹੀ ਕਹਿ ਕੇ ਆਖਣਾ ਚੁੱਪ ਖਾ ਲਓ।
ਲੋਲੀਪੌਪ। ਇਹ ਕੀ ਆ?
ਲੋਲੀ।
ਲੋਲੀਪੌਪ, ਲੋਲੀਪੌਪ। ਹਾਂ ਚਲ ਖਾ ਲਓ, ਖਾ ਲਓ, ਖਾ ਲਓ, ਖਾ ਲਓ। ਧੀ ਖਾ ਲੈ, ਧੀ ਖਾ ਲੈ। ਅੱਜ ਧੀ ਡਿੱਗੀ ਸੀ ਸਵੇਰੇ ਸਵੇਰੇ, ਅੱਜ ਧੀ ਡਿੱਗੀ ਹੁਣੇ ਅਜੇ, ਤੇ ਮੂੰਹ ਭੱਜਾ ਤੇ ਲਹੂ ਨਿਕਲਿਆ ਮੂੰਹ ਚੋਂ। ਫਿਰ ਧੀ ਨੂੰ ਦਾਦੇ ਨੇ ਚੀਜ਼ੀ ਲੈ ਕੇ ਦਿੱਤੀ ਤੇ ਧੀ ਦੀ ਸਤਿ ਸ਼੍ਰੀ ਅਕਾਲ।
ਬਿੱਲੀਆਂ ਦੱਸਣ ਦੀ ਆ, ਬਿੱਲੀਆਂ ਵੇਖੀਆਂ।
ਕੀ ਹਾਲ ਜੇ? ਠੀਕ ਹੈ? ਹੋਰ ਸੁਣਾ, ਠੀਕ ਹੈ? ਚਲੋ ਵਧੀਆ, ਵਧੀਆ ਚਾਹੀਦਾ। ਲੈ ਵੀ ਮੈਂ ਪਹੁੰਚਿਆ ਸਲੂਨ ਤੇ, ਤੇ ਇੱਕ ਆਹ ਲਾਈਟ ਲਾਈ, ਆਹ ਬੜੀ ਤਗੜੀ ਆ ਉਹ, ਬੱਲੇ ਬੱਲੇ ਬੱਲੇ। ਆਹ ਤੇ ਦੋਵਾਂ ਲਾਈਟਾਂ ਹੀ ਨੀ ਮਾਰ ਮਾਰਦੀ ਆ। ਇੱਧਰ ਆ ਵੀ ਲਾਤੇ ਆ ਛੋਟੀਆਂ ਲਾਈਟਾਂ ਵੀ, ਧਿਆਨ ਨਾਲ ਆਇਓ। ਹੈਂ, ਆਹ ਲਾਤੀਆਂ ਛੋਟੀਆਂ ਲਾਈਟਾਂ ਆਹ ਜਿਹੜੀਆਂ। ਬੜਾ ਖਲਾਰਾ ਪਾਇਆ ਉਹ ਆ ਵੇਖੋ, ਬੱਲੇ ਬੱਲੇ। ਕੱਲ ਭਾਜੀ ਕਿਤੇ ਹਨੇਰੇ ਹੋਏ ਤੱਕ ਲੱਗੇ ਰਹੇ, ਬੜੀ ਧੱਕ ਲੱਗ ਕੀਤੀ ਕੰਮ ਦੀ। ਹੋ ਹੋ ਬਹੁਤ ਗਾਹ ਪਿਆ ਆ। ਚੱਲ ਜਿੰਦਾ ਰਵੇ ਯਾਰ, ਕਰ ਗਿਆ ਵਿਚਾਰਾ ਯਾਰ, ਕੰਮ ਕਰ ਗਿਆ। ਆਹ ਗ੍ਰੈਂਡਰ ਨੇ ਸੀਨ ਪਾਇਆ ਜਿਹੜਾ, ਉਹ ਕੰਧ ਕੰਧ ਵੇਖੋ ਵੱਡੀ ਆ। ਸਲਾਹ ਮਸਲੇ ਚੱਲਣ ਡੇ ਜੇ।
ਬੋਲੀ ਖਾਣ ਦੇ।
ਖਾ ਲਈ ਆ? ਆਪੇ ਲਿਆ ਕੇ ਤੇ ਆਪੇ ਖਾ ਗਈ ਆ। ਬੜੀ ਢੀਠ ਆ ਵੀ ਭੈਣ ਸਾਡੀ, ਵੇਲਾ ਆਪੇ ਚੀਜ਼ ਲੈਂਦੀ, ਆਪੇ ਖਾ ਗਈ ਆ। ਲੈ ਉਹਨੂੰ ਕੀ ਹੋਇਆ? ਉਹਨੇ ਤਾਂ ਪਾਪਾ ਪਹਿਲੀ ਵਾਰੀ ਵੇਖਿਆ।
ਕੱਪੜੇ ਮਸਾਂ ਹੀ ਬਦਲੇ, ਮਸਾਂ ਹੀ ਕੱਪੜੇ ਬਦਲੇ ਉਹਦੇ।
ਹੁਣ ਸਾਰੇ ਰਲ ਮਿਲ ਕੇ ਖਾਣੀ ਸੀ।
ਡੈਡੀ ਨੇ ਡੈਡੀ ਜੀ ਰੱਖੀ ਕਿ ਨਹੀਂ?
ਰੱਖੀ ਆ, ਰੱਖੀ ਆ।
ਇਹ ਠੀਕ ਹੈ।
ਤੂੰ ਖਾ ਲਈ?
ਮੈਂ ਨਹੀਂ ਖਾਂਦਾ, ਮੈਂ- ਮੈਨੂੰ ਉਹ ਮੁੜ ਕੇ। ਸੰਦੀਪ ਗਈ ਆਪਣੀ ਦਵਾਈ ਲੈਣ ਵਾਸਤੇ। ਉਹ ਆਪਣਾ ਡਾਕਟਰ ਸਾਹਿਬ ਨੇ ਉਹਦੇ ਪੇਟ 'ਚ ਬੜੀ ਦਰਦ ਹੁੰਦੀ, ਡਾਕਟਰ ਸਾਹਿਬ ਨੇ ਅਲਟਰਾਸਾਊਂਡ ਲਿਖ ਕੇ ਦਿੱਤੀ ਹੈ ਤੇ ਉਹ ਕਰਵਾਉਣ ਵਾਸਤੇ ਗਏ ਨੇ ਤੇ ਉਹ ਠੀਕ ਨਹੀਂ ਹੈ। ਉਹ ਵੀ ਹਸਪੀਟਲ ਗਈ ਡੈਡੀ ਦੇ ਨਾਲ।
ਤੇ ਮੈਂ ਵੀ ਬੈਠਾ ਆ ਅਜੇ, ਸਹੁਰੇ ਪਰਿਵਾਰ ਨੂੰ ਉਡੀਕਣ ਡੇ, ਜੇ ਆਏ ਨਹੀਂ, ਕਹਿੰਦੇ ਆਉਣਾ ਆ। ਬਾਕੀ ਪਤਾ ਨਹੀਂ ਮੈਂ ਭੁਲੇਖੇ 'ਚ ਨਾ ਰਵਾਂ ਕਿਤੇ, ਅੱਜ ਆਉਣਾ ਕਿ ਕੱਲ੍ਹ ਆਉਣਾ, ਹੁਣ ਪਤਾ ਕੋਈ ਨਹੀਂ। ਇੱਕ ਨਾ ਦਵਾਈ ਖਾ ਕੇ ਨਾ ਘਬਰਾਹਟ ਬਹੁਤ ਪੈਣ ਡਈ, ਬਹੁਤ ਜ਼ਿਆਦਾ ਘਬਰਾਹਟ ਪੈਣ ਡਈ ਆ, ਬੁਰੇ ਹਾਲ ਆ। ਲੰਮੇ ਵੀ ਪੈ ਜਾਂਦਾ, ਲੰਮੇ ਪੈਂਦਾ ਚੱਕਰ ਜਿਹੇ ਆਉਂਦੇ ਬਹੁਤ, ਬੜੇ ਬੁਰੇ ਹਾਲ।
ਪਾਰਲਰ ਤੇ ਚੱਲ ਗਈ ਜਾਂਦੀ ਸੀ, ਮੈਂ ਤਿਆਰ ਹੋ ਕੇ ਆਣਾ ਪਾਰਲਰ ਤੋਂ।
ਤੇ ਬਾਕੀ ਸਾਰਿਆਂ ਦਾ ਧੰਨਵਾਦ, ਬੜਿਆਂ ਜਾਣਿਆਂ ਨੇ ਦੁਆਵਾਂ ਦਿੱਤੀਆਂ, ਜੀਂਦੇ ਵਸਦੇ ਰਹੋ ਭਰਾ ਤੁਸੀਂ ਸਾਰੇ ਜਾਣੇ।
ਉਹਦੇ ਅੰਦਰ ਮੈਂ ਝਾੜੂ ਕੱਢ ਕੇ ਤੇ ਲੀੜੇ ਲੂੜੇ ਮਸ਼ੀਨ ਚ ਪਾ ਦੇ ਸੀ ਦੋ।
ਖਿਚੜੀ ਜੀ ਸੱਤ ਲੱਗ ਗਈ ਆ।
ਆ ਗਈਆਂ? ਚਲੋ ਜੀ, ਵਾਰੀ ਵਾਰੀ ਸਭ ਦਵਾਈਆਂ ਲਈ ਆਉਂਦੇ।
ਓਏ ਮੰਮਾ, ਮਾਸੀ ਆਈ ਆ।
ਲਵਲੀ ਆਈ ਆ
ਕੌਣ ਆਇਆ? ਹਰਗੁਣ, ਹਰਗੁਣ।
ਵਿਚਾਰੀ, ਬੜੀ ਚਿਰ ਦੀ ਲੱਭਣ ਡਈ ਸੀਗੇ।
ਦਰਦ ਹੁੰਦਾ ਹੋਣਾ ਹੁਣ। ਉਹ ਬਾਅਦ ਚ ਨਾ ਨਾ ਸਟਰੋਂਗ ਹੋਵੇ ਥੋੜਾ।
ਇੰਜੈਕਸ਼ਨ ਲੱਗਾ ਨਾ।
ਆਵਾਜ਼ ਘੱਟ ਕਰਦਾ ਹੁਣ।
ਹਾਂ ਪੁੱਤ, ਮੇਰੇ ਕੋਲ ਫੋਨ ਹੀ ਹੁੰਦਾ ਚੌਵੀ ਘੰਟੇ, ਮੈਂ ਤਾਂ ਫੋਨ ਲੈ ਕੇ ਨਹੀਂ ਗਈ।
ਲੈ
ਫੋਨ ਤੇ ਘਰੇ ਆ।
ਮੰਮੀ ਦੀ ਆਪ ਜਾਨ ਤੇ ਬਣੀ ਉਹਨੇ, ਕਹਿੰਦੀ ਮੰਮੀ ਫੋਨ।
ਪਾਣੀ ਪੀਣਾ?
ਨਹੀਂ ਨਹੀਂ, ਪਾਣੀ ਨਹੀਂ।
ਹਾਂ।
ਤੁਸੀਂ ਪੀਣਾ ਅੰਕਲ ਜੀ ਪਾਣੀ?
ਮੈਂ ਪੀਣਾ ਆਹ
ਡੈਡੀ ਕੀ ਆ, ਤੁਹਾਨੂੰ ਫੋਟੋ ਕਾਪੀਆਂ ਨੇ ਚੰਗਾ ਸਤਾਇਆ
ਬੜਾ ਪੰਗਾ।
ਉਹ ਤੇ ਬੜਾ ਪੰਗੇ ਤੋਂ ਫੜਿਆ। ਉਹ ਮੇਰੇ ਮੋਬਾਈਲ ਚੋਂ ਉਹਦੇ ਚੋਂ ਨਾ ਕੰਪਿਊਟਰ ਤੇ ਨਾ ਸੈਂਡ ਹੋਏ ਛੇਤੀ,
ਉਹ ਲੈਂਦੇ ਫੋਟੋ ਕਾਪੀਆਂ
ਵੇ।
ਉਹ ਕਦੀ ਕਦੀ ਕਰਦਾ, ਕਦੀ ਕਿੱਦਾਂ।
ਲੈਂਦੇ ਇਹਦੇ ਆਧਾਰ ਕਾਰਡਾਂ ਦੀਆਂ।
ਉਹ ਮੁੜ ਕੇ ਫਿਰ ਕੀ ਪਤਾ ਨਹੀਂ ਕੀ ਕਹਿੰਦੀ, ਕੁਛ ਹੈ ਫੰਕਸ਼ਨ ਜਿਹਾ। ਮੈਂ ਕਿਹਾ ਮੈਨੂੰ ਨਹੀਂ ਪਤਾ। ਉਹ ਐਮ ਜੇ ਵਾਲਾ ਫੰਕਸ਼ਨ ਉਹਨੇ ਦੱਬ ਕੇ ਫਿਰ ਵਿੱਚ ਹੈਗਾ ਸੀ ਘਰੇ, ਫਿਰ ਉਹਦੇ ਤੋਂ ਉਹਨੇ ਪਾਈ।
ਹੂੰ ਮਾਰਕ ਲਾ ਕੇ।
ਆਹਾ ਹਾ ਹਾ, ਉਹ ਬੜਾ ਖਪੀ, ਬੜਾ ਖਪੀ ਕਿ ਬੜਾ ਉਹ ਤੇ ਬ- ਗੱਲ ਹੀ ਨਾ ਬਣੇ।
ਹੂੰ
ਪਹਿਲਾਂ ਉਹਨੇ ਕੱਢਤੀ ਉਹ ਦੂਜੀ ਤੇ ਮਿੰਟੋ ਮਿੰਟੀ। ਇਹ ਜਿਹੜੀ WhatsApp ਵਾਲੀ ਨੇ ਪੰਗਾ ਪਾਇਆ ਬੜਾ।
ਪਹਿਲੇ ਕੱਢ ਕੇ ਤੇ ਉਹ ਲੈ ਆਏ ਨਾ, ਤੇ ਉਹ ਫੇਰ ਦੋ ਛੇ ਚਾਹੀਦੀਆਂ
ਹੂੰ
ਉਹ ਮੈਨੂੰ ਮੈਂ ਕਿਹਾ ਕਿ ਇੱਕੋ ਇੱਕ ਆਂਦੀ, ਮੈਂ ਇੱਕ ਇੱਕ ਹੀ ਲੈ ਗਿਆ
ਸੀ
ਹਾਂ,
ਤੇ ਚਾਰ ਹੋ
ਉਹ ਫੋਟੋ ਕਾਪੀ ਤੋਂ ਬਿਨਾਂ ਨਹੀਂ ਨਾ ਕਰਦੇ।
ਤੇ ਮੁੜ ਕੇ ਉਦੋਂ ਦੇ ਲਾਗੇ ਹੀ ਦੁਕਾਨ।
ਆ ਉਦਾਂ ਨਹੀਂ ਨਾ ਕਰਦੇ ਵੀ ਉਹ ਡਾਕਟਰਾਂ ਦਾ ਸਬੂਤ ਚਾਹੀਦਾ ਯਾਰ ਵੀ ਕਾਹਦੀ ਕਰਾਉਣ ਲੱਗੇ ਆ। ਨਹੀਂ ਸਹੀ ਆ। ਓਏ ਇਹਨੂੰ ਵੀ ਦੇ ਦੇ ਭਰਾਵਾ, ਇਹਨੂੰ ਘੁੱਟ ਕੇ।
ਮੈਂ ਨਾ ਆਖਣ ਡਿਆ ਗੁੱਲੀ ਚੀਜ਼ੀ ਲਿਆਉਂਦਾ, ਲਿਆਂਦੀ ਨਹੀਂ। ਫਿਰ ਮੈਂ ਕਿਹਾ ਐਵੇਂ ਰੁਕਣਾ ਪੈਣਾ।
ਉਦਾਂ ਤਾਂ ਸਤਾਇਆ ਨਹੀਂ ਨਾ, ਮਤਲਬ ਆਰੇ ਲੱਗੀ ਰਹੀ।
ਹਾਂ, ਕਰੇ ਪਾਪਾ ਨੇ ਉਹ ਗੁਰੂ ਆਪੇ ਬਣਾ ਕੇ ਆਪੇ ਪੀ ਗਈ।
ਉਹ ਕੀ?
ਆਪੇ ਲਿਆਂਦਾ ਇਹਨੇ ਬੌਲੀ।
ਦੁੱਧ ਜਿਹੜਾ ਗਿਆ ਉਹ ਥੱਲੇ ਲੱਗ ਗਿਆ ਸਗੋਂ ਤੇਰੇ ਕੋਲ ਥੋੜਾ
ਅੱਛਾ,
ਬਸ
ਜਿਹਾ।
ਪਤਾ ਨਹੀਂ ਉਹਨਾਂ ਨੇ ਧਰਿਆ ਸੀ ਤੇਜ਼ ਤੇ ਸਗੋਂ ਮੈਂ ਘੱਟ ਕੀਤਾ ਗੈਸ।
ਇੱਥੇ ਰੱਖ, ਇੱਥੇ ਬਹਿ।
ਅੱਛਾ, ਉਹਨਾਂ ਨੇ ਪਿਆ ਸੀ।
ਆਹੋ, ਉਹ ਤਾਈਓ ਵਧਾਉਣ ਨਹੀਂ
ਤੇਰੇ ਜੋਗਾ ਨੀ ਡੈਡੀ ਜੀ ਰੱਖਿਆ ਇਹਨਾਂ ਇਹਨਾਂ ਨੇ, ਪੀ ਲਿਆ ਆਪੇ ਹੀ।
ਇਹ ਮਾਰਦਾ, ਐਵੇਂ ਮਾਰਦਾ ਝੂਠਾ।
ਅੱਛਾ ਅੱਛਾ।
ਨਹੀਂ ਨਹੀਂ ਨਹੀਂ, ਪੀ ਲਿਆ ਹੀ।
ਨਹੀਂ, ਮੈਂ ਨਹੀਂ ਪੀਣਾ।
ਤੇ ਹੁਣ ਕਹਿੰਦੀ ਬਾਕੀ ਜਿਹੜਾ ਬਚਿਆ, ਕਹਿੰਦੀ ਪਿੰਡ ਨੂੰ ਲੈ ਜਾਣਾ ਉਹ।
ਬਾਲਾ ਦਬਾਉਣ ਹੀ ਆਏ ਸੀ ਬਸ।
ਬਹੁਤ ਉਹ ਬਾਲਟੀ ਭਰ ਕੇ ਸੀ ਤੇ
ਅੱਗੇ ਅੱਗੇ ਨੂੰ ਫਿਕਰ ਪਿਆ ਫਟਾਫਟ ਉੱਠੀ, ਉੱਠ ਕੇ ਜਾ ਕੇ ਬੋਤਲ ਜੀ ਆਪਣੀ ਧੋ ਧਾ ਕੇ ਤੇ ਚੱਲ ਜੀ।
ਮੈਂ ਬੋਲ ਬੈਗ ਚ ਪਾ ਲਈ।
ਆਹ ਮਿੰਟੋ ਮਿੰਟੀ ਕਿੱਡੀ ਜਲਦੀ ਕਿਤੇ ਰਹਿ ਨਾ ਜਾਵੇ ਕਿਤੇ, ਹਨਾ।
ਮੈਂ ਕਿਹਾ ਤੈਨੂੰ ਫਿਕਰ ਪਿਆ ਵੀ ਸਾਡੀ ਬੋਤਲ ਨਾ
ਆਹਾ, ਮੈਂ ਕਿਹਾ ਬੋਤਲ ਬਿੱਲੀ ਆਈ ਚੋਰੀ ਚੋਰੀ ਬੈਗ ਚੋਂ ਕੱਢ ਦੂਜੇ ਜਗ੍ਹਾ ਰੋਟੀ ਖਲਾਈ ਕਹਿੰਦੇ।
ਵੇਲਾ ਇੱਕ ਗੱਲ ਕੋਈ ਡੈਡੀ, ਵੇਲਾ ਸਾਡੇ ਸਾਡੀ ਕਿਰਨ ਵੀ ਮੈਂ ਕਿਹਾ ਆਪਣੇ ਘਰ ਨੂੰ ਬੜੀ ਸਿਆਣੀ ਇਹ ਵੀ ਹੋ ਗਈ ਵੇਖ ਲਾ ਹੈ, ਆਪਣੇ ਘਰ ਨੂੰ ਸਭ ਸਿਆਣੀਆਂ ਹੋ ਜਾਂਦੀਆਂ।
ਬੰਦਾ ਲੱਗ ਜੇ ਜਾਣ ਲੱਗੇ ਬੋਤਲ। ਕੱਲ ਉਹ ਵੀ ਦੀਦੀ ਕਹਿੰਦੀ ਇੱਕ ਮੇਰੀ ਬੋਤਲ ਨਾ ਸਾਡੀ ਰਸੋਈ ਚ ਅਜੇ ਪਈ ਧੋਣ ਵਾਲੀ ਤੇ ਖਲਾ ਲਿਓ।
ਉਹ ਵੀ ਭਰਾ ਸਮਾਨ ਮਗਰੋਂ ਲਿਆਂਦੀ, ਚੀਜ਼ਾਂ ਆਪਣੀਆਂ ਪਹਿਲਾਂ ਚੁੱਕ ਕੇ ਲੈ ਜਾਂਦੀ ਓ। ਮੈਂ ਦੱਸ ਲੈ ਸਹੁਰਿਆਂ ਦੀ ਵੇਟ ਕਰਨ ਦੇ, ਸਹੁਰੇ ਆ ਗਏ ਨੇ। ਕਿੱਦਾਂ?
ਮੈਂ ਇਹਨੂੰ ਚੁੱਕੋ ਕਿ ਉਹਦਾ ਹਰਗੁਣ ਨੂੰ।
ਹਾਂ ਹੂੰ।
ਟੁੱਟੀ ਕੁਰਸੀ ਨਾ ਕੱਢੀ ਮੰਮੀ ਨੇ।
ਤੈਨੂੰ ਪਤਾ ਮੇਰਾ ਹੱਥ ਨਹੀਂ ਕੰਮ ਕਰਦਾ, ਮੈਂ ਘੱਟ ਨਾ ਕਰਾਂ ਤੇ
ਟੁੱਟੀ ਨਾ ਕੱਢਿਓ।
ਹਾਂ ਵੇ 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 ਮੇਰੇ ਪਾਪੇ ਦੀ ਟਾਵਰ ਕੱਢ ਤੇ ਚੈੱਕ ਜਰਾ, ਪਾਪੇ ਵਾਲੀ ਟਾਵਰ ਚੈੱਕ ਕਰ ਲਾ।
ਔਰ ਕਹਿੰਦੀ ਨਾਨੀ, ਉਹਨੂੰ ਪਤਾ ਲੱਗ ਗਿਆ। ਕਹਿੰਦੀ ਨਾਨੀ।
ਦੇਸੀ ਗੱਲ ਪੂਰੀ ਗ੍ਰੈਂਡਰ ਫਿਰ ਗਿਆ ਜੀ। ਕੀ ਹਾਲ ਜੇ ਭਾਜੀ? ਠੀਕ ਠਾਕ ਹੋ? ਹੋਰ ਸੁਣਾਓ ਭਾਬੀ, ਕੀ ਹਾਲ ਜੇ? ਠੀਕ ਠਾਕ ਆ। ਮੜੀ ਸੱਟ ਜੀ ਲੱਗ ਗਈ ਜੇ। ਕਹਿੰਦੀ ਬਾਜ ਕਿੱਥੇ ਆ?
ਮੇਰੇ ਕੋਲ ਵੀ ਆ ਜਾ ਨਾ।
ਮੈਂ ਤੈਨੂੰ ਦੱਸ।
ਆ ਆ ਤੇ ਮੈਂ ਕਹਿੰਦਾ ਬੂਹਾ ਖੋਲੋ, ਮੈਂ ਕਿਹਾ ਪਤਾ ਨਹੀਂ ਕੌਣ, ਕਹਿੰਦਾ ਭਾਜੀ ਨਹੀਂ ਆਏ।
ਹੈਲੋ ਅਮੀ, ਠੀਕ ਆ?
ਜਦ ਮੈਂ ਨਹੀਂ ਤੁਹਾਡੇ ਬਾਰੇ ਪਤਾ ਨਹੀਂ,
ਅਜੇ ਮੈਂ ਹੁਣੇ ਯਾਦ ਹੀ ਕਰਨ ਡਿਆ, ਮੈਂ ਕਿਹਾ ਵੀ ਆਏ ਨਹੀਂ ਯਾਰ, ਮੈਂ ਕਿਹਾ ਵੀ ਕਹਿੰਦੇ ਆਉਣਾ ਆ, ਆਏ ਨਹੀਂ ਅਜੇ।
ਮੈਨੂੰ ਨਹੀਂ ਪਤਾ। ਮੈਂ ਕਿਹਾ ਯਾਰ ਐਵੇਂ ਆਖਣ ਡਿਆ ਤੇ ਉਹ ਭਾਜੀ ਦੇ ਪਏ।
ਕੀ ਕਰ ਕੀ ਕਰਦਾ ਤੂੰ?
ਮੈਂ ਤੇ ਕਹਿਣ ਲੱਗਾ ਵੀ ਮਜ਼ਾਕ ਕਰਨ ਡਿਆ ਤੇ ਉਹ ਭਾਜੀ
ਆਹੋ, ਉਹਨੇ ਕਰਨਾ ਆਮਨੇ
ਬਾਜ ਬਾਜ
ਦੇ ਪਏ ਫਿਰ।
ਕੋਈ ਤੈਨੂੰ ਕੋਈ ਕਰਨੀ।
ਕਹਿੰਦੀ ਬਾਜ ਕਿੱਥੇ ਬਾਜ, ਕਹਿੰਦੀ ਬਾਜ ਕਿੱਥੇ ਬਾਜ।
ਜਗਤ ਨੇ ਉਹ ਵੱਢੀ ਗਈ, ਕੁਤਰੀ ਗਈ, ਪਰ ਉਹਨੇ ਸਲੋ ਵੀ ਕਰਤਾ, ਜਾਮ ਕਰਤਾ ਨਾ ਇਹਨੇ।
ਨਹੀਂ, ਉਹ ਜਾਮ ਹੀ ਹੋ ਗਿਆ ਕਿ ਉਹ ਖਲੋ ਖਲੋ ਗਿਆ ਸੀ ਉਹਦੇ ਨਾਲ।
ਮੁੜ ਕੇ ਉਹ ਮੁੰਡੇ ਨੇ ਫਟਾਫਟ ਉਹਨੇ
ਨਹੀਂ, ਜਾਮ ਉਹਦੇ ਨਾਲ ਹੀ ਹੋਇਆ ਨਾ।
ਹਾਂਜੀ ਹਾਂਜੀ,
ਉਹ ਮੁੰਡੇ ਨੇ
ਉਹ ਉਹ ਗਲੀ ਗੁਲੀ ਗਈ ਕਿਤੇ,
ਕੋਟੀ ਨਾਲ ਹੀ, ਕੋਟ ਜੈਕਟ ਨਾਲ।
ਬਲੀ ਗਈ, ਬਲੀ ਗਈ।
ਹਾਂਜੀ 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 ਹਾਂਜੀ।
ਖਿੱਚ ਉਹਨੇ ਪਾਈ ਹੋਣੀ ਤੈਨੂੰ ਪੂਰੀ।
ਨਹੀਂ, ਖਿੱਚ ਕੇ ਉਹ ਮਤਲਬ ਉਹ ਕੋਟੀ ਪਾੜਤੀ ਕਿ ਉਹਨੇ ਉਹਨੇ ਇੱਕ ਵਾਰੀ ਕੋਟੀ ਕਾਟੀ ਉਹਦਾ ਪਾੜਤੀ ਉਹਨੇ।
ਉਹ ਜੇ ਉਹ ਯਾਰ ਅੰਦਰ ਵੀ ਜਾ ਸਕਦੀ, ਕੋਟੀ 'ਚ ਕੀ ਦਮ ਹੈਗਾ, ਕੋਈ ਲੋਹੇ ਦੀ ਥੋੜਾ ਕੋਟੀ ਹੈ।
ਇੱਥੇ ਇੱਥੇ ਆ ਇੱਥੇ ਉਹਦੇ ਕਰਕੇ ਬਚਾ ਜੈਕਟ ਤੇ। ਮੁੜ ਕੇ ਮੁੰਡੇ ਨੇ ਭੱਜ ਕੇ ਬੰਦ ਕਰਤੀ, ਜੇ ਨਾ ਮੁੰਡਾ ਨਾ ਕਰਦਾ ਤੇ ਇਹਦੀ ਬਾਂਹ ਬਾਂਹ।
ਪਤਾ ਨੀ ਕੀ ਬਣਨਾ ਸੀਗਾ। ਸਿਆਪਾ ਪਾਇਆ ਬਾਜ ਨੂੰ, ਸਿਆਪਾ ਪਾਇਆ।
ਨਹੀਂ
ਆ ਲੈਂਦੇ ਬਾਜ ਨੂੰ, ਕੁੱਟਦੇ ਫੜ ਕੇ ਮਾਰਦੇ ਕੁੱਟ।
ਮਾਮੀ ਆਈਆਂ।
ਕੱਲ ਕੱਲ ਆ ਜਾਣਾ ਸ਼ਾਇਦ, ਨਹੀਂ ਉਹਨੂੰ ਪਤਾ ਨਹੀਂ ਹੋਣਾ।
ਨਹੀਂ ਨਹੀਂ ਕੁੱਟਣਾ ਨਹੀਂ। ਫਿਰ ਭਾਗ ਚੱਲ ਜਾਣਾ,
ਉਹ ਨਹੀਂ,
ਕੱਲ ਕੱਲ
ਫਿਰ ਭਾਗ ਨਾ ਮੈਂ ਚੱਲਿਆ।
ਗੱਲ ਤੇ ਕੀਤੀ ਆ, ਸ਼ਾਇਦ ਅੱਜ ਨਾ ਆਉਣਾ।
ਫਿਰ ਤੂੰ ਖੇਡਣਾ ਭਾਣਾ ਖੇਡਣਾ।
ਨਹੀਂ ਨਹੀਂ, ਡਰਦੀ ਨਹੀਂ।
ਕੀ ਹੋਇਆ ਵਾ?
ਦਰਵਾਜ਼ਾ ਬੰਦ ਕਰ ਜਿਓ। ਬਾਹਰ ਇੱਕ ਮਿੰਟ ਚ ਨਿਕਲਦੀ ਆ। ਬੜਾ ਧਿਆਨ ਨਾਲ।
ਸਿਆਪਾ ਪਾਇਆ।
ਸੌਣ ਹੀ ਲੱਗੀ ਸੀ, ਦਸ ਵਜੇ ਉੱਠ ਗਈ ਤੇ ਬਾਅਦ ਚ ਸੋਵੇ ਨਾ, ਫਿਰ ਅਸੀਂ ਬਿੱਲੀ ਦਾ ਡਰਾਵਾ ਪਾਇਆ।
ਅੱਛਾ।
ਕੋਈ ਨੇ ਹੋਰਨ ਵੀਡੀਓ ਲਾ ਦੇਣੀ ਆ, ਬਹਿ ਜਾ ਇੱਥੇ।
ਸਿਆਪਾ ਪਾਇਆ ਬਾਈ ਨੇ, ਸਿਆਪਾ ਪਾਇਆ, ਸਿਆਪਾ ਪਾਇਆ। ਹਾਂ,
ਕਿਹੜੀ ਗੱਲੋਂ?
ਗੱਲਾਂ ਹੀ ਬੜੇ ਕਰਦੀ ਹੈ।
ਕਾਹਦਾ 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 ਸਿਆਪਾ ਪਾਇਆ ਨਾ?
ਇੱਧਰ ਆ ਆ ਸੱਤ ਵੀ ਦੇਖੀ ਇੱਥੇ।
ਬਿੱਲੀਆਂ ਨੇ ਸਿਆਪਾ ਪਾਇਆ, ਬਿੱਲੀਆਂ ਨੇ।
ਤੂੰ ਬੰਦ ਕੀਤਾ ਸੱਚ।
ਹੋਈ ਹੋਈ ਆ ਇੱਥੇ, ਹੋਈ ਹੋਈ ਆ ਤੁਹਾਡੇ। ਖਾਇਓ ਮੈਨੂੰ। ਹਾਂ, ਬਿੰਦੀ ਲੈ ਲਓ, ਆ ਜਾਓ, ਆ ਤਾਂ ਸਹੀ, ਆ ਜਾਓ, ਲੈ ਲਓ।
ਉਦਾਂ ਮੈਂ ਨਾ ਜਾਏ, ਬਿੰਦੀ ਦੇ ਚੱਕਰ 'ਚ ਚਲ ਗਈ।
ਆਹੋ।
ਨਾ ਨਾ ਨਾ।
ਬਿੰਦੀ ਲਾ ਲਈ ਬਿੰਦੀ। ਬਾਜ ਜੰਮੀ ਆ।
ਮੁੜ ਕੇ ਅਸੀਂ ਉਤਰ ਆਏ। ਮੈਂ ਕਿਹਾ ਮੈਂ ਨਾ ਏਦਾਂ ਧਰੇਕ ਸਾਡੀ ਜਿੱਦਾਂ ਆ ਵੀ ਸਮਝ ਲਓ ਤੋਂ ਡਬਲ ਹੀ ਮੈਂ ਧਰੇਕ ਲਾ ਕੇ ਖਲੋਤਾ ਤੇ ਮੈਂ ਕਿਹਾ ਮੁੰਡੇ ਨੇ ਅਸੀਂ ਵੀ ਆ ਨੁੱਕਰ ਤੋਂ ਜਿੱਦਾਂ ਆ ਨੁੱਕਰ ਹੋਵੇ ਨੁੱਕਰ ਤੋਂ ਐ ਇੱਥੇ ਪੈਰ ਰੱਖਿਆ ਤੇ ਇੱਥੇ ਰੱਖ ਕੇ ਮੈਂ ਵੀ ਆ ਗਿਆ, ਮੇਰਾ ਭਣੇਵਾਂ ਵੀ ਆ ਗਿਆ ਕਹਿਣਾ ਸੀ। ਮੈਂ ਕਿਹਾ ਇਹਨੇ ਵੀ ਹੁਣ ਇਦਾਂ ਹੀ ਕਰਨਾ, ਦਿਲ 'ਚ ਸੋਚਿਆ। ਇਹਨੇ ਵੀ ਲੱਗਾ, ਇਹ ਵੀ ਐਂ ਕਰਕੇ ਪੈਰ ਰੱਖਣਾ, ਫਿਰ ਲੰਮਕ ਗਿਆ। ਮੇਰੇ ਮਨ 'ਚ ਵੀ ਇਹਨੇ ਏਦਾਂ, ਮੈਂ ਜਿਉਂ ਇੱਥੋਂ ਸਪੀਡ ਫੜੀ ਇਹ ਲੰਮਕ ਗਿਆ, ਨਾਲ ਹੀ ਮੈਂ ਇਹਨੂੰ ਐਂ ਚੁੱਕ ਲਿਆ ਕੇ ਫਿਰ ਫੜ ਲਿਆ। ਜੇ ਨਹੀਂ ਤੇ ਜਾਂ ਤੇ ਇਹਦੀ ਅੱਖ ਚੁੱਕ ਕੇ ਵੀ ਖੁੱਭ ਜਾਣਾ। ਜਾਂ ਇੱਕ ਉਹ ਚਾਂਸ ਤੋਂ ਬਚਾਇਆ। ਇੱਕ ਸਾਡੇ ਗੇਟ ਗੇਟ ਦੇ ਨਾਲ ਬੰਨੀ ਦੀ ਤੇ ਬਣਾਈ ਹੁੰਦੀ ਤਾਂ ਨਾਲੀਆਂ ਪਿੰਡਾਂ 'ਚ, ਉਹ ਨਾਲੀ ਤੋਂ ਨਾ ਬੀਬੀ ਸਾਡੇ ਘਰ ਲੰਮਾ ਹੀ ਵਾਹਵਾ ਹੀ ਪੰਦਰਾਂ ਸੋਲਾਂ ਸਤਾਰਾਂ ਬੰਦੇ ਥਾਂ ਹੀ ਜ਼ਿਆਦਾ। ਉਹ ਹੁਣ ਉਨੀ ਕੁ ਨਾਲੀ ਸਾਫ ਪਿੰਡਾਂ 'ਚ ਆਪ ਹੀ ਕਰਨੀ ਪੈਂਦੀ, ਬੀਬੀ ਕਰਨ ਡਈ ਤੇ ਇਹ ਦੋ ਦਰਵਾਜ਼ੇ ਸਾਡੇ ਘਰ ਨੂੰ ਬਾਹਰ, ਤੇ ਇਹ ਨਾ ਰਿੜਦਾ ਰਿੜਦਾ ਉੱਥੇ ਚਲ ਗਿਆ ਬਾਹਰ। ਉਹ ਕੁਦਰਤੀ ਰੱਬ ਵੱਲੋਂ ਹੀ ਨਾ ਜਿੰਨਾ ਕਿ ਇੱਥੋਂ ਹਾਂ ਸੜਕ ਨਹੀਂ ਆ ਇਹਨੂੰ ਥੋੜਾ ਜਿਹਾ ਮਾਸਾ ਵੱਧ ਲਾ ਲਓ, ਇੰਨੀ ਹਟਵੀਂ ਨਾ ਤੇ ਐਡਾਂ ਦਾ ਉਹ ਟੇਬਲ ਜਿਹਾ ਇਹਨੂੰ ਲੰਮਾ ਥੋੜਾ ਜਿਹਾ ਬੈਂਚ ਬਹਿਣ ਵਾਲਾ ਡਾਹ ਛੱਡਦੇ।
ਹਾਂ, ਹਾਂਜੀ ਹਾਂਜੀ।
ਇੱਕ ਲਾਗੇ ਸਾਡੇ ਪਿੰਡ ਦਾ ਉਹ ਡੇਰੇ ਤੇ ਰਹਿੰਦਾ ਸੀ, ਉੱਥੋਂ ਖਲੋਤਾ ਉਹ ਦਰਜੀ ਸੀ ਮੁੰਡਾ ਤੇ ਉਹਦੀ ਲੱਤ ਲੰਗਾਉਂਦਾ ਸੀ। ਉਹ ਸਾਈਕਲ ਤੇ ਆਉਂਦਾ ਸੀ ਤੇ ਉਹਨਾਂ ਕੋਲ ਆ ਕੇ ਉਹਨੇ ਐਂ ਹੀ ਉੱਥੇ ਪੈਰ ਲਾ ਦੇਣਾ ਤੇ ਸਾਈਕਲ ਖਿਲਾਰ ਦੇਣਾ ਤੇ ਥੱਲੇ ਉਹਨੂੰ ਡਿੱਗ ਪੈਣਾ ਉਹਦਾ ਜਾਂ ਵੀ ਨਹੀਂ ਲੱਗਣਾ, ਇੱਕ ਪੈਰ ਉਹਦਾ ਨਿਕਲਾ। ਉਹਨੇ ਵੇਖਿਆ ਵੀ ਉਹ ਸ਼ਰਾਬ ਪੀਣ ਆਉਂਦਾ ਸੀ ਰੋਜ਼ ਉੱਥੋਂ ਗਲਾਸੀ।
ਰੋਜ਼ ਹੁੰਦਾ ਸੀ, ਠੀਕ ਹੈ।
ਉਹ ਭਾਜੀ ਉੱਥੇ ਕੁਦਰਤੀ ਇੱਕ ਸੱਪ ਨਿਕਲ ਆਇਆ ਕਿ ਜਿੱਥੇ ਇਹ ਖੇਡਣ ਡਿਆ ਉਹ ਨਾਲੀ ਥਾਣੀ ਵਿੱਚੋਂ ਦੀ। ਉਹ ਐਂ ਕਰਕੇ ਸੱਪ ਤੇ ਮੈਂ ਘਰੋਂ ਬਾਹਰ ਨੂੰ ਨਿਕਲਿਆ, ਅਜੇ ਬਾਹਰ ਨੂੰ ਮਤਲਬ ਬਾਹਰ ਨਹੀਂ ਅੰਦਰ ਹੀ ਹਾਂ ਤੇ ਮੈਨੂੰ ਗੇਟ ਵੱਲ ਤੇ ਉਧਰੋਂ ਉਹ ਮੁੰਡੇ ਨੇ ਨਾ ਵੇਖਿਆ ਤੇ ਉਸ ਨਿਆਰੀ ਨੇ ਵੇਖ ਲਿਆ ਕਿ ਉਹ ਸੱਪ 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 ਦੀ ਕੋ ਫੜਨ ਲੱਗਾ।
ਹਾਂ
ਇਹ ਇਹ ਵੀ ਗਾਂਹ ਰਿੜ ਕੇ ਤੇ ਸੱਪ ਵੀ ਇਹਦੇ ਵੱਲ ਨੂੰ ਆਉਣ ਡਿਆ। ਉਹ ਜਦੋਂ ਇੰਨਾ ਕੁ ਫਾਸਲਾ ਰਹਿ ਗਿਆ, ਸੱਪ ਐਂ ਕਰਨ ਲੱਗਾ, ਉਹਨੇ ਮੁੰਡੇ ਨੇ ਨਾ ਸਾਈਕਲ ਭਜਾਇਆ ਸੀ ਦੂਰੋਂ ਦੂਰ, ਕਿਉਂਕਿ ਉਹ ਪੈਰ ਉੱਤੇ ਤੁਹਾਨੂੰ ਦੱਸਿਆ ਏਦਾਂ, ਉਹਨੇ ਜਾ ਕੇ ਇਹਦੀ ਬਾਂਹ ਫੜ ਕੇ ਐਂ ਦਾ ਐਂ ਚੁੱਕ ਲਿਆ, ਸੱਪ ਐਂ ਹੀ ਕਰਦਾ ਰਹਿ ਗਿਆ ਤੇ ਉਹਨੇ ਚੁੱਕ ਲਿਆ,
ਉਹ ਅੱਛਾ, ਹਾਂ, ਚੁੱਕ ਲਿਆ, ਚੁੱਕ ਲਿਆ।
ਸੱਪ ਡੰਗ ਮਾਰਨ ਲੱਗਾ ਸੀ ਤੇ
ਉਹ
ਮਾਰ ਦੇਣ ਲੱਗਾ। ਤੇ ਮੈਂ ਭੱਜ ਕੇ ਮੁੜ ਕੇ ਜਦੋਂ ਵੇਖਿਆ ਉਹ ਸਾਈਕਲ ਤੇ ਚੁੱਕ ਕੇ ਗਾਂਹ ਲੈ ਗਿਆ ਕਿ ਗਾਂਹ।
ਗਾਂ ਲੈ ਗਿਆ ਨਿਕਲ।
ਹਮ, ਉਹ ਲੈ ਗਿਆ। ਰੌਲਾ ਪਾਤਾ, ਕਹਿੰਦੀ ਹਾਏ ਇਸਨੇ ਛਿੰਦਰ ਦਾ ਮੁੰਡਾ ਸੱਪ ਫੜਨ ਲੱਗਾ, ਹਾਏ ਫੜ ਲਾ ਏਦਾਂ।
ਉਹ ਆਹ ਨਹੀਂ
ਬੱਚਿਆਂ ਨੂੰ ਨਹੀਂ ਪਤਾ ਹੁੰਦਾ ਸਾਰਾ।
ਹਾਂ, ਇਹ ਗੁਰਬਾਜ ਜਿੱਡਾ ਸੀ,
ਪਤਾ ਨਹੀਂ ਨਾ ਹੁੰਦਾ।
ਕਿੰਨਾ ਕੰਮ
ਥੋੜਾ ਛੋਟਾ ਹੋਣਾ ਗੁਰਬਾਜ।
ਸਹੀ ਗੱਲ।
ਤੇਰਾ ਅੱਡਾ ਧਿਆਨ ਹੋ ਗਿਆ ਹੁਣ। ਚੱਲ ਆ ਖੇਡਦਾ ਚੰਗਾ ਵਾ ਉਹ ਫੋਨ ਨਾਲੋਂ ਤੇ।
ਓਏ
ਰਾਤ ਨੂੰ ਹੀ ਆ ਜ਼ਿਆਦਾ।
ਗੁਰਬਾਜ।
ਚੰਗੀ ਧੱਕੀ ਚੰਗੀ ਧੱਕੀ ਕੱਢਣ ਦੀ ਫੋਨ ਦੀ।
ਇਹ ਉਹ ਨਹੀਂ ਬਣਾਉਂਦੀ ਹੁੰਦੀ ਪਿਕਚਰਾਂ ਜਿਹੀਆਂ। ਹਰਗੁਣ ਬਿੰਦੀ ਲਾਈ ਆ। ਹਰਗੁਣ ਨੇ ਬਿੰਦੀ ਲਾਈ ਆ। ਬਿੰਦੀ ਕਿੱਥੇ ਲਾਈ ਹਰਗੁਣ ਨੇ?
ਹਰ ਗਣਾ ਬਿੰਦੀ ਆਪੇ ਲਾਈ ਇਹਨੇ ਆਪੇ ਹੀ।
ਇੱਥੇ ਆ, ਇੱਥੇ ਲਾ ਲਈ ਸੀ ਵੇ, ਮੈਂ ਲਾਤੀ ਇੱਥੇ।
ਆਏ ਭਾਬੀ ਦੇ ਮੱਥੇ ਤੇ ਬਿੰਦੀ ਲਾ ਕੇ ਤੇ ਆਪਣੇ ਲਾ ਲਈ ਇਹਨੇ ਬੇਬੇ ਨੇ ਉਹ।
ਕਹਿੰਦੀ ਮੈਂ ਲਾਈ ਆ।
ਹਾਂ।
ਇਹ ਸਾਡਾ ਪਰਿਵਾਰ ਵੀ ਨੀ ਲਾਉਣ ਦਿੰਦਾ।
ਚਲੋ ਇਹ ਸਾਰੇ ਜਾਣੇ ਇੱਥੇ ਰਹਿਣ।
ਪੱਕਾ ਪਤਾ ਲੱਗ ਗਿਆ।
ਕੀ ਆ?
ਅੱਜ ਪੱਕਾ ਪਤਾ ਲੱਗ ਗਿਆ ਗੱਡੀ ਵੇਖ ਕੇ।
ਹੂੰ।
ਅਸੀਂ ਆਪਣੀ ਗੱਲ ਤੋਂ ਹੱਸੇ ਨਾ, ਉਹ ਕਿੰਨੀ ਜ਼ੋਰ ਨਾਲ ਹੱਸੀ ਆ ਬਾਅਦ ਚ।
ਅੱਛਾ, ਇਹ ਅਸੀਂ ਚੱਲੇ ਆ, ਮੈਂ ਤੇ ਭਾਜੀ ਤੇ ਡੈਡੀ ਚੱਲੇ ਆ ਸਲੂਨ। ਭਾਜੀ ਹੁਣ ਸਲੂਨ ਵਿਖਾ ਲਈਏ। ਅੱਜ ਪਰਨਾ ਥੋੜਾ ਕੋਸ਼ਿਸ਼ ਕੀਤੀ ਆਪੇ ਬੰਨਿਆ ਵਾ, ਟਰਾਈ ਕੀਤਾ ਆ, ਫਿਰ ਵੀ ਚਲੋ ਠੀਕ ਆ, ਸੋਹਣਾ ਵੱਜ ਗਿਆ ਆ। ਆ ਆ ਉਂਗਲ ਦੇ ਨਾਲ ਨਾ ਇਦਾਂ ਆਸਰਾ ਜਿਹਾ ਲੈ ਕੇ ਤੇ ਇਦਾਂ ਤੇ ਦੂਜੇ ਹੱਥ ਨਾਲ ਮੁੜ ਕੇ ਇੱਧਰ ਲੈਣਾ, ਦੂਜੇ ਨਾਲ ਬੰਨੀ ਗਿਆ ਹੌਲੀ ਹੌਲੀ ਕਰਕੇ। ਸਾਰੇ ਆ ਮਗਰ ਬੈਠੇ ਆ। ਪਹਿਲਾਂ ਡੈਡੀ ਜੀ ਇੱਥੇ ਇਮੀਗ੍ਰੇਸ਼ਨ ਵਾਲੇ ਹੁੰਦੇ ਸੀ, ਆਹ ਨਹੀਂ ਵੀਜ਼ੇ ਲਾਉਣ ਵਾਲੇ, ਇਹ ਉਦਾਂ ਹੀ ਉਹ ਕੈਮਰੇ ਦੀ ਛੱਡੀ ਆ ਇੱਕ ਪਹਿਲਾਂ ਇੱਕ ਪਾਰਟੀਸ਼ਨ ਨਾ ਇੱਕ ਉਹ ਗੜਬੜ ਹੋ ਗਈ, ਵਿੱਚੋਂ ਪਾਰਟੀਸ਼ਨ ਕੱਢਤੀ ਨਾ ਜਿਹੜੀ ਡੈਡੀ ਜੀ ਵਿੱਚ ਪਾਰਟੀਸ਼ਨ ਨਹੀਂ ਹੋਈ ਇਹਦੇ ਇਹਦੇ ਅੰਦਰ ਕਮਰੇ 'ਚ ਤੇ ਆ ਇਹਦੇ ਅੰਦਰ ਕੱਢਤੀ ਆ, ਇੱਕੋ ਕਰਤਾ ਨਾ ਕਮਰਾ ਜਿਹਾ।
ਆ ਇਹਦੇ ਨਾਲ ਤਾਂ ਅੱਗੇ ਵੀ ਇੱਕ ਵੱਢਿਆ। ਆਹੋ ਆਹੋ ਆਹੋ। ਆਹ ਚੀਜ਼ ਆ ਸਾਰੀ ਭਾਜੀ ਪਹਿਲਾਂ ਹੋਈ ਨਾ।
ਹੂੰ ਹੂੰ ਆਹੋ ਨੇ ਇਹ ਤਾਂ
ਆ ਆ ਸਾਫ ਹੋਇਆ ਆਹ ਚੀਜ਼ ਆ ਨਾ ਕੈਮਰੇ।
ਆ ਡਾਊਨ ਸੀਲਿੰਗ ਵਗੈਰਾ ਸਭ ਕੁਝ ਪਹਿਲਾਂ ਹੀ ਤੇ ਟੀਵੀ ਵਗੈਰਾ ਇੱਧਰ ਹੁੰਦੇ ਮਤਲਬ।
ਹਾਂਜੀ
ਆ ਵਾਸ਼ ਵੂਸ਼ ਆਪ ਲਵਾਉਣ ਲੱਗਾ।
ਆਹ ਇਹਦੇ ਵਿੱਚ ਆ।
ਹਾਂਜੀ ਸਾਰਾ ਵਿਖਾਤੀ ਡੈਡੀ ਭਾਈ ਹਨ, ਡੈਡੀ ਨੇ ਤੇ ਤੈਨੂੰ ਭਾਈ ਨੂੰ ਦੁਕਾਨ ਕਹਿੰਦੇ ਆ ਵੀ ਪਸੰਦ ਆ।
ਹਾਂ, ਬਹੁਤ ਵਧੀਆ ਭਰਾਵਾ, ਬਹੁਤ ਬਹੁਤ ਵਧਾਈਆਂ ਭਰਾਵਾ ਤੈਨੂੰ ਫਿਰ।
ਤੁਹਾਨੂੰ ਬਾਬਾ ਮਹਾਰਾਜ
ਉਹ
ਸੋਹਣਾ ਬਣ ਗਿਆ।
ਕੀ ਸਹੀ ਆ।
ਇਹਨੇ ਡਿੱਗ ਪੈਣਾ ਵੇਖੀ ਪਛਾਣ ਨੂੰ।
ਕੀ ਹਾਲ ਕੀ ਹਾਲ ਕਰਦਾ ਤੇ ਕੀ ਆ ਜੀ।
ਕੀ ਖਾਵਾਂ? ਟੂਟੀ ਤੇ ਮੈਂ ਖਾ ਲੂੰਗਾ। ਓਏ ਹੋਏ ਹੋਏ। ਬਿੱਲੀ ਬਿੱਲੀ ਆਈ ਜਰਾ ਕਾ ਟੂਟੀ
ਭਾਈ ਏਦਾਂ ਨਾ ਕਰ ਫਿਰ।
ਉਹ ਖਾਣਾ ਆ। ਬਿੱਲੀ ਲਿਆਵਾਂ ਪਹਿਲਾਂ ਦੱਸ ਲਿਆਵਾਂ? ਚੱਲ ਬਿੱਲੀ ਆਈ ਫਿਰ, ਆਈ ਜਰਾ ਕਾ ਟੂਟੀ।
ਇਹਨੂੰ ਫੜਾ ਦੇ ਉਹ ਚੀਜ਼ ਚੂਜ਼ ਖਾ ਲਓ।
ਬਾਜੀ ਹੁਣੀ ਚੱਲੇ ਨੇ ਯਾਰ, ਰਹਿੰਦੇ ਮੈਂ ਤਾਂ ਕਹਿਣਾ। ਹਾਂਜੀ ਜ਼ਰੂਰ ਜੀ,
ਧਿਆਨ ਰੱਖਿਓ ਹੁਣ, ਇਹਨੂੰ ਹਿਲਾਓ ਹਿਲਾਉਣਾ ਜ਼ਿਆਦਾ ਤੇ
ਠੀਕ ਜੇ।
ਹਾਂ ਹਾਂ।
ਗੱਡੀ ਗੁੱਡੀ ਹਲੇ ਹੌਲੀ ਜਿਹੀ ਰੱਖਿਓ।
ਲਵਲੀ ਤੂੰ ਤੂੰ ਕਿੱਥੇ ਚੱਲੀ ਆ? ਲੈ
ਆ ਇਹਨਾਂ ਨੇ ਫਿਰ ਤੁਹਾਨੂੰ ਪਤਾ।
ਹੂੰ।
ਤੇ ਉਹ ਆ ਜਾਊਗਾ ਤੇ ਤੇ ਇਹ ਇਹ ਵੀ ਇਹ ਵੀ ਇਹ ਵੀ ਇਹ ਵੀ ਡੈਡੀ ਵਾਂਗੂ ਕਰਨ ਦੀ ਕਿ ਨਹੀਂ ਹੈਂ?
ਲਵਲੀ ਭੈਣ ਜੀ ਸਾਡੇ ਨਾਲ ਹੀ
ਵੀ ਰਹਿਣਗੇ, ਮੰਮੀ ਨੇ ਹੀ ਰੱਖ ਲਿਆ ਬਸ।
ਬਾਏ।
ਹੂੰ ਹੁੰਦਾ ਰਾਜੂ ਲੈ ਜਾਊਗਾ ਤੈਨੂੰ ਕਿ ਦੱਸ, ਐਵੇਂ ਹੀ ਕੋਲੀ ਵੱਡੀ। ਇਹ ਵੀ ਇਹ ਵੀ ਡੈਡੀ ਡੈਡੀ ਦਾ ਰੂਪ ਧਾਰਨ ਲੱਗੀ ਓ। ਇਹ ਵੀ ਡੈਡੀ ਦਾ ਰੂਪ ਲੱਗੀ ਓ ਧਾਰਨ।
ਨਹੀਂ, ਏਦਾਂ ਕਰੋ, ਕੰਮ ਇੱਥੇ ਲੈ ਆਈਏ।
ਨਿਆਣੇ ਹੈ ਤੇ ਇਹ ਨਾ ਬੜਾ ਸੋਹਣਾ ਕਰ- ਹਰੀ ਜੀ ਕਣਕ ਦੇ ਉੱਤੇ ਲੰਮੇ ਪੈ ਗਿਆ ਤੇ ਕਿਰਨ ਨੂੰ ਮੈਂ ਚੁੱਕਿਆ ਦੋ, ਮੈਂ ਪੁੱਤ ਸੱਟ ਤੇ ਨਹੀਂ ਲੱਗੀ? ਕਹਿੰਦੀ ਨਹੀਂ ਲੱਗੀ। ਤੇ ਇਹਨੂੰ ਮੈਂ ਵੇਖਿਆ ਦਵਾ ਦਾ, ਮੈਂ ਆਪਣੇ ਮੁੰਡੇ ਦੇ ਹੱਥ ਪੈਰ ਵੇਖਿਆ, ਇਹ ਖੇਡਣ ਡਿਆ ਬੜਾ ਵਧੀਆ, ਹੈਂ, ਮੈਨੂੰ ਨਹੀਂ ਲੱਗੀ ਤੇ ਉਹਨੂੰ ਰਿਕਸ਼ੇ ਵਾਲੇ
ਰਕਸ਼ੇ ਤੋਂ ਡਿੱਗਿਆ ਸੀ।
ਅੱਛਾ।
ਹਾਂ।
ਦੱਸ।
ਤੇ ਮੈਂ ਤੇ ਆਪਣਾ ਇਹਨਾਂ ਦੇ ਬੱਚਿਆਂ ਦੀ ਪੈ ਗਈ, ਮੁੜ ਕੇ ਨਹੀਂ ਮੈਂ ਬੈਠੀ। ਉਹ ਬਾਬੂ ਫੇਰ ਕਹਿੰਦਾ ਨਹੀਂ ਮੈਂ ਪੁੱਤ ਤੈਨੂੰ ਭਾਉਣਾ ਹੀ ਨਹੀਂ ਆ।
ਸਾਨੂੰ ਸੱਟ ਥੋੜੀ ਲੱਗੀ।
ਕਹਿੰਦਾ ਗਿਆਨੀ ਨੇ ਮੈਨੂੰ ਛੱਡਣਾ ਨਹੀਂ ਆ।
ਮੰਮੀ ਕਹਿੰਦੇ ਜਾਣ ਕੇ ਮੰਮੀ ਲੰਗਾ ਕੇ ਤੁਰਨ ਲੱਗ ਗਈ। ਮੰਮੀ ਕਹਿੰਦੀ ਸੱਟ ਤੇ ਲੱਗੀ ਨਹੀਂ ਤਾਂ ਬੰਦੇ ਇੰਨੇ ਇਕੱਠੇ ਹੋ ਗਏ ਤੇ ਬੇਇੱਜ਼ਤੀ ਹੋਣੀ ਆ। ਮੰਮੀ ਕਰੇ ਹਾਏ ਹਾਏ, ਅਸੀਂ ਹੱਸੀ ਜਾਈਏ ਲੋਕੇ। ਮੈਂ ਤੇ ਨਿੱਕੀ ਹਰਮਨ ਤੇ ਮੈਂ ਟੱਪ 'ਚ ਬੈ ਗਈ ਨਾ, ਸਿਆਪਾ ਤਾਂ ਮੇਰੇ ਤੋਂ ਪਿਆ ਸਾਰਾ। ਜਿਹੜਾ ਅੱਗੋਂ ਉੱਠ ਕੇ ਪਿੱਛੇ ਸਪੈਸ਼ਲ ਗਈ ਤੇ ਉਹੀ ਰਕਸ਼ਾ ਚੁੱਕੀ। ਚੰਗੀ ਭਲੀ ਇਹਨਾਂ ਦੇ ਪੈਰਾਂ 'ਚ ਬੈਠੀ, ਲਮਕ ਕੇ ਪੈਰ ਲਮਕਾਏ ਸੀ ਮੈਂ ਤੇ ਬੈਠੀ ਇਹਨਾਂ ਦੇ ਪੈਰਾਂ 'ਚ। ਮੈਂ ਕਿਹਾ ਭਾਈ ਰੋਕੀ, ਕਹਿੰਦਾ ਐਲ ਰੋਕ।
ਰੋਕ ਆਪ ਚੁੱਕਿਆ ਜਾਂਦਾ ਉਹਨੂੰ।
ਬ- ਫਿਰ ਮੈਂ ਟੱਪ 'ਚ ਬਹਿ ਗਈ, ਜਿਹੜੀ ਫੱਟੀ ਜਿਹੀ ਲਾਈ ਹੁੰਦੀ ਨਾ, ਚਲੋ ਜੀ।
ਰਕਸ਼ਾ ਖੜਾ ਹੋਗਾ।
ਸਿੱਧੇ ਹਾਂ ਭਾਈ ਦੇ ਆ ਕੇ ਉਹਨਾਂ ਨੇ ਚਪੇੜਾਂ ਮਾਰਤੀਆਂ ਪੰਪ ਵਾਲਿਆਂ ਨੇ। ਉਹ ਕਹਿੰਦੇ ਤੇਰੀ ਗਲਤੀ, ਤੂੰ ਉਹਨਾਂ ਨੂੰ ਸੁੱਟਿਆ ਵਾ। ਦੰਦ- ਉਹ ਦੰਦੀਆਂ ਕੱਢਣ ਦਿਆਂ ਨੂੰ ਸੁੱਟ ਕੇ।
ਅਜੇ ਟਿੰਕੂ ਵੀ ਆ ਕੇ ਬਹਿਣਾ।
ਹਾਲੀ ਜੀਜੇ ਨੇ ਬਹਿਣਾ ਸੀ ਹਨਾ, ਜੀਜੇ ਨੂੰ ਇਹ ਕਿਹਾ ਕਾਠੀ ਤੇ ਬਹਿ ਜੀ ਤੂੰ।
ਉਹ ਬਿਠਾਉਂਦੇ ਹੁੰਦੇ ਸੀ ਅੱਧੀ ਅੱਧੀ ਕਾਠੀ ਤੇ।
ਫੇਰ ਨਾ ਹੀ ਉੱਠਦਾ।
ਆ ਬਾਲ ਦਿੰਦੇ ਪਰਾਂ ਨੂੰ ਮੂੰਹ ਕਰਕੇ।
ਫਿਰ ਭਾਈ ਨਾ ਹੀ ਪੜਦਾ।
ਫੇਰ ਨਾ ਪੜਦਾ।
ਉਹ ਕਹਿੰਦਾ ਤੁਸੀਂ ਪਹੁੰਚੋ, ਮੈਂ ਆ
ਤੁਸੀਂ ਤੇ ਐਕਸਲ ਤੋੜ ਦੇਣਾ ਹੀ ਹੇਠਲਾ ਉਹਦਾ ਕਿ।
ਫੇਰ ਕੀ ਕੀਤਾ, ਉਹ ਜਿਹੜਾ ਜੇ ਉਦੋਂ ਝੋਨਾ ਲੱਥਣ ਦਿਆ ਸੀ, ਜਿੱਥੇ ਤੁਸੀਂ ਕਹਿੰਦੇ ਅੱਗ ਲੱਗੀ, ਮਾਣੀ ਕਹਿੰਦੀ ਬੜੀ ਅੱਗ ਲੱਗੀ, ਉੱਥੇ ਹੀ ਡਿੱਗੀਆਂ।
ਆਹੋ। ਅੱਛਾ ਅੱਛਾ ਅੱਛਾ
ਤੇ ਉੱਥੇ ਉਹ ਜਿਹੜਾ ਝੋਨਾ ਲਵਾਉਣ ਦਿਆ ਸੀ, ਸਰਦਾਰ ਜਿਹਾ ਮੁੰਡਾ ਸੀ, ਉਹ ਆਇਆ। ਫਿਰ ਉਹਨੇ ਸਾਨੂੰ ਮੋਟਰਸਾਈਕਲ ਤੇ ਮੈਨੂੰ ਤੇ ਮਾਣੀ ਨੂੰ ਬਿਠਾਇਆ, ਮੰਮੀ ਤੇ ਮੀਨੂ ਰਕਸ਼ੇ ਤੇ। ਮੁੜ ਕੇ ਰਕਸ਼ਾ ਡੋਂਦਾ ਹੀ ਜਾਵੇ, ਸੁਕੜਾ ਜਾਏਗਾ, ਮੁੜ ਕੇ ਰਕਸ਼ਾ ਡੋਂਦਾ ਹੀ ਜਾਵੇ।
ਉਹ ਰਿਕਸ਼ੇ ਤੇ ਬਹਿ ਗਈ।
ਫੇਰ ਉਹ ਮੰਮੀ ਨੂੰ ਤੇ ਮੀਨੂ ਨੇ ਬਿਠਾਇਆ ਤੇ ਉਹ ਸਾਨੂੰ ਮੋਟਰਸਾਈਕਲ ਤੇ ਮੁੰਡਾ ਛੱਡ ਕੇ ਆਇਆ ਘਰੇ। ਘਰ ਜਾਂਦਾ ਤੈਨੂੰ ਡਿੱਕਣ ਡਿਆ, ਉਹਨੂੰ ਜਾ ਕੇ ਦੱਸਿਆ ਸ਼ਵਾਰਾ ਹੀ ਨਾਲ ਉਹਦੇ ਨਾਲ ਰਿਹਾ ਸੀ ਘਰੇ।
ਕੀ ਲੈਣਾ ਆ?
ਗੁੱਡੀ ਲੈਣਾ। ਕਿਹੜੀ ਗੁੱਡੀ?
ਕਿਹੜੀ ਗੁੱਡੀ ਲੈਣੀ ਤੂੰ?
ਉਹ ਡੋਨ ਵਾਲੀ ਤੂੰ ਜਾਏਗੀ?
ਨਾ, ਆ ਜਾ ਆ ਜਾ।
ਆਜਾ, ਸਵੇਰੇ ਲਿਆਵਾਂਗੇ ਸਵੇਰੇ।
ਨਾ, ਕੱਲ ਨੂੰ ਕਿਆ ਕਾ ਕੋਈ ਗੱਲ ਨਹੀਂ।
ਆਜੋ ਆਜੋ, ਮੇਰੇ ਕੋ ਆਜੋ ਆਜੋ। ਆ ਗਈ ਆ ਗਈ ਆ ਗਈ ਹਰਗੁਣ ਬੜੀ ਬੀਬੀ ਹੋ ਚੜੇ।
ਆ ਤੇਰੀ ਭਲੀ ਹੈ ਜੀ।
ਉਹਦੇ ਮੈਂ ਚਲਾਵਾਂ। ਇਹ ਆ ਗਈ ਸੀ, ਆ ਗਈ ਸੀ, ਮੇਰਾ ਪੁੱਤ ਆ ਗਿਆ ਆ ਗਿਆ। ਖਾਓ, ਆ ਗਈ ਗੁੱਡੀ, ਆ ਗਈ ਆ ਗਈ ਆ ਗਈ।
ਲੈ ਲੈ ਆਈ ਆਈ ਆ।
ਨਹੀਂ, ਇਹ ਬਣਾ ਲਈ ਦਵਾ।
ਉਹ ਗੁੱਡੀ ਵੀ ਆ ਗਈ ਉਹ ਆ।
ਲੈ ਫੜ ਲੈ ਲੈਣ ਰੋਣ ਡਈ ਇੱਥੇ ਘਰੇ ਆਣ ਕੇ ਤੇ ਮੈਨੂੰ ਕਹਿਣ ਡੇ ਵੀ ਗੁੱਡੀ ਨਾ ਆਈ ਆ।
ਲੈ ਫੜੋ।
ਕੌਣ ਹਰਗੁਣ ਲੱਭਣ ਡਈ? ਕਿਹਨੂੰ ਲੱਭਣ ਡਈ ਆ?
ਜਦੋਂ ਚੱਲ ਜਾਂਦੇ ਆ ਨਾ ਉਦੋਂ ਚਾਚਾ ਕਿੱਥੇ,
ਕਿਹਨੂੰ ਲੱਭਣ ਡਈ ਹੈਂ?
ਉਦੋਂ ਤਾਂ ਚੇਤਾ ਨਹੀਂ ਸੀ।
ਚਾਚਾ
ਚਾਚਾ ਚਲ ਗਿਆ ਪੁੱਤ? ਕੌਣ
ਚਾਚਾ
ਚਾਚਾ ਚਲ ਗਿਆ ਕਿ ਜਦੋਂ ਇੱਥੇ ਸੀ ਉਦੋਂ ਤੇ ਲਾਗੇ ਆਈ ਨਹੀਂ।
ਪਤਾ ਹੀ ਆ।
ਪਤਾ ਆ ਤੇ ਫਿਰ ਪੁੱਛਣ ਕੋ ਨਹੀਂ ਆ?
ਪਤਾ ਹੀ ਆ।
ਲੈ ਪਤਾ ਨਹੀਂ ਆ, ਪਤਾ ਨਹੀਂ ਆ।
ਕਹਿੰਦੀ ਪਤਾ ਹੀ ਨਹੀਂ ਆ।
ਹਾਂ।
ਅੱਛਾ, ਪਤਾ ਨਹੀਂ ਆ।
ਕਹਿੰਦੀ ਪਤਾ ਹੀ ਨਹੀਂ ਆ ਵੀ ਕਦੋਂ ਚਲ ਗਏ ਆ।
ਆਹੋ।
ਅੱਛਾ, ਹੋ ਹੋ ਫੇਰ ਹੁਣ
ਦੱਸ ਕੇ ਨਹੀਂ ਗਏ ਹਰਗੁਣ ਨੂੰ?
ਦੱਸ ਦੱਸ ਕੇ ਨਹੀਂ ਗਏ? ਨਹੀਂ ਭੁਜੀਆ ਪਹਿਲਾਂ ਨਾ ਇਹਨੇ ਡੋਲ ਦਿੱਤਾ ਤੇ ਹੁਣ ਉਹਨੂੰ ਉਹ ਪੋਚਾ ਲੈ ਕੇ ਆਈ ਬੁਲਾਉਣ ਵਾਸਤੇ। ਚੱਲ ਉਹ ਡੇ ਸਾਫ਼ ਕਰ, ਉਹ ਡੇ ਸਾਫ਼। ਚੱਲ ਹੋ ਗਿਆ ਸਾਫ਼, ਚੱਲ ਛੱਡ ਕੇ ਆ ਹੁਣ। ਹੋ ਗਿਆ ਸਾਫ਼? ਤੈਨੂੰ ਮੈਂ ਕਹਿਣ ਡਿਆ ਜਦੋਂ ਹੋ ਗਿਆ ਵਾ ਸਾਫ਼ ਹੁਣ ਛ- ਛੱਡ ਆ। ਚੱਲ ਬਸ ਜਾ ਛੱਡ ਆ।
ਉਹ ਛਾਤਾ।
ਹਾਂ।
ਉਹ।